ਹਾਂਜੀ, ਤੇ ਹੁਣ ਆਪਾਂ ਰੈਡੀ ਸ਼ੈਡੀ ਹੋ ਚੁੱਕੇ ਹਾਂ ਤੇ ਆਪਾਂ ਚੱਲੇ ਹਾਂ ਘੁੰਮਣ ਵਾਸਤੇ, ਠੀਕ ਹੈ। ਤੇ ਘੁੰਮਣ ਕਿੱਥੇ ਜਾ ਰਹੇ ਹਾਂ ਉਹ ਤੁਹਾਨੂੰ ਅੱਗੇ ਜਾ ਕੇ ਦੱਸ ਦਵਾਂਗੇ। ਹਾਲ ਕਾਕਾ ਸਾਡਾ ਰੈਡੀ ਹੋ ਰਿਹਾ, ਦੇਖੋ ਗੁੱਤ ਕੀਤੀ ਜਾ ਰਹੀ ਹੈ ਉਹਦੀ, ਤੇ ਮੰਮੀ ਉਹਦੀ ਤੇ ਤਿਆਰ ਹੋ ਚੁੱਕੀ ਹੈ ਥੋੜਾ ਟਾਈਮ ਲਾ ਕੇ ਹੀ। ਤੇ ਇੱਧਰ ਮੰਮੀ ਵੀ ਤਿਆਰ ਹੋ ਗਏ ਨੇ।
ਥੋੜਾ ਟਾਈਮ ਲਾ ਕੇ।
ਅੱਜ ਮੇਰੇ ਤੋਂ ਪਹਿਲਾਂ ਤਿਆਰ ਹੋ ਗਈ ਨਾ, ਤਾਂ ਕਰਕੇ ਚੈਲੰਜ ਕੀਤਾ ਸੀ ਅੱਜ ਇਹਨਾਂ ਨੂੰ ਵੀ ਪੱਗ ਛੇਤੀ ਬਣੀਂਦੀ ਹੈ ਜਾਂ ਮੇਕਅਪ ਛੇਤੀ ਹੁੰਦਾ।
ਕੀ ਛੇਤੀ ਤਿਆਰ ਹੋ।
ਹਾਂ, ਫਿਰ ਮੇਕਅਪ ਹੋਇਆ ਨਾ ਛੇਤੀ।
ਹਾਂ ਚਲੋ, ਬਾਕੀ ਫਿਰ
ਮੰਮੀ ਸਹੀ ਕਿਹਾ ਸੀ ਮੰਮੀ ਨੇ।
ਹੋ ਗਿਆ। ਅੱਜ ਫਿਰ ਬਾਹਲਾ ਖਾਸ ਲੱਗ ਨਹੀਂ ਰਿਹਾ ਨਾ ਮੇਕਅਪ।
ਮੈਂ ਹੁਣੇ ਬਹਿ ਜਾਣਾ ਦੁਬਾਰਾ।
ਨਾ ਨਾ ਮਾਂ।
ਹੈ ਹਾਂ, ਜੈਮਸ ਹੈ, ਵੈਰੀ ਗੁੱਡ।
ਮੇਰੇ ਕੋਲ ਜਾਣ। ਅਰੇ ਬੂਟ ਪਾ
ਚਲੋ ਚਲੀਏ ਫਿਰ, ਠੀਕ ਹੈ।
ਚੱਲ ਚੱਲ।
ਸ਼ੂਜ਼।
ਤੇ ਇੱਧਰ ਡੈਡੀ ਵੀ ਬੈਠੇ ਹੋਏ ਨੇ ਤਿਆਰ ਹੋ ਕੇ ਹਨੇਰੇ ਦੇ ਵਿੱਚ, ਪੱਗ ਪੁੱਗ ਬੰਨ ਕੇ ਅੱਜ ਰੈਡੀ ਸ਼ੈਡੀ। ਚਲੀਏ ਫਿਰ ਡੈਡੀ? ਚਲੋ।
ਟਾਈਮ ਆ ਜਾਣਾ ਮੁੜ ਕੇ।
ਹਾਂ, ਆ ਗਿਆ ਜੀ ਸਾਡਾ ਸੋਹਣਾ ਸੋਹਣਾ ਬੰਕੂ ਵੀ ਤਿਆਰ ਹੋ ਚੁੱਕਾ। ਦੇਖੋ ਸੋਹਣੇ ਸੋਹਣੇ ਬੇਬੀ ਨੇ ਕੱਪੜੇ ਪਹਿਨ ਲਏ। ਬੇਬੀ ਸ਼ੂਜ਼ पहन लिए है ना? हैं, किसके शूज है? किसने ला के दिए शूज? ਪਾਪਾ ਲਾਏ हैं। ਅੱਛਾ, ਇਹਨੂੰ ਕੁਝ ਵੀ ਪੁੱਛੋ ਨਾ, ਕਹੇਗੀ ਪਾਪਾ ਨੇ ਲਾ ਕੇ ਦਿੱਤਾ। ਕੁਝ ਵੀ ਪੁੱਛੋ, ਕਹੇਗੀ ਪਾਪਾ ਨੇ ਲਾ ਕੇ ਦਿੱਤਾ। ਹਾਂ, ਅੱਛਾ, ਮੰਮਾ ਸੁੰਦਰ ਲੱਗ ਰਹੀ ਹੈ।
क्या कर रहे हैं?
ਮੰਮਾ तो बहुत सुंदर लग रही है।
अच्छा, अरे वाह, सुंदर तो सुंदर ही लगेगी बेटा। है क्या बोलते हैं?
ਕਾਕੇ ਤੂੰ ਸ਼ੂਜ਼ ਨਹੀਂ ਪਹਿਨੇ, ਸ਼ੂਜ਼ ਨਹੀਂ ਪਾਏ ਤੂੰ?
अरे वाह, अरे वाह, मेरा बेटा।
ਪਾ ਲੈ ਬੇਟਾ, ਪਾ ਲੈ ਸ਼ੂ, ਪਾ ਮੇਰਾ ਬੱਚਾ।
ਸ਼ੂ ਪਾਓ ਮੇਰਾ ਬੇਟਾ, ਜਲਦੀ ਜਲਦੀ ਕਰੋ।
ਚੱਲ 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 ਚੱਲ, ਜਲਦੀ ਕਰ।
ਹੈ ਬਾਜੂ ਓਏ,
ਤੇ ਆਹ ਦੇਖੋ ਕਿੰਨੀ ਸੋਹਣੀ ਚੀਜ਼ ਹੈ, ਇਹ ਦੀਦੀ ਨੇ ਬਣਾਈ ਹੈ।
ਆ ਜਾ।
ਇਹ ਬਣਾਈ ਨਹੀਂ, ਇੱਥੇ ਲਟਕਾਈ ਆ ਦੇਖੋ।
ਦੀਵਾ ਲਾ
ਤੇ ਹਾਂ, ਇੱਥੇ ਅੰਦਰ ਇਹਦੇ ਦੀਵਾ ਲਗਾਉਂਦੇ ਆ, ਯਾਨੀ ਕਿ ਪੜਨ ਪੜਨ ਵਾਸਤੇ। ਹਾਂਜੀ, ਤੇ ਹੁਣ ਗੱਡੀ ਖੋਲੀ ਆਪਾਂ, ਥੋੜੀ ਜਿਹੀ ਠੰਡੀ ਕਰ ਲਈਏ। ਮੈਂ ਕਿਹਾ
ਅਸੀਂ ਫੇਰ ਦੁਬਾਰਾ ਨਿਕਲ ਲਏ ਅੱਜ ਆਪਣੇ ਨਵੇਂ ਸਫ਼ਰ ਤੇ। ਅੱਜ ਅਸੀਂ ਚੱਲੇ ਹਾਂ ਸਲਵਾਸ। ਸਲਵਾਸ ਉੱਥੇ ਕਹਿੰਦੇ ਵੀ ਮੰਦਿਰ ਹੈ, ਹੋਰ ਵੀ ਵੈਸੇ ਕਾਫੀ ਚੀਜ਼ਾਂ ਨੇ ਇੱਥੇ, ਪਰ ਜ਼ਿਆਦਾ ਹਾਂ ਕਾਫੀ ਮੰਦਿਰ ਨੇ ਉੱਥੇ।
ਕਾਫੀ ਸਾਰੇ ਮੰਦਿਰ ਨੇ ਵਾਪੀ ਚ। ਹਾਂ,
ਇੱਕ ਕਿਹਦਾ ਅਹ, ਮੰਦਿਰ ਹੈ?
ਇੱਥੇ ਸ- ਆਪਾਂ ਸਵਾਮੀ ਨਾਰਾਇਣ ਮੰਦਿਰ ਚੱਲੇ।
ਸਵਾਮੀ ਨਾਰਾਇਣ ਮੰਦਿਰ ਹੈ ਇੱਕ, ਉੱਥੇ ਜਾ ਰਹੇ ਹਾਂ ਹੁਣ।
ਹਾਂ, ਔਰ ਬਹੁਤ ਸਾਰੇ ਮੰਦਿਰ, ਸਾਈਂ ਬਾਬਾ ਦਾ ਮੰਦਿਰ ਵੀ ਹੈ ਇੱਥੇ ਵਲਸਾੜ, ਮਤਲਬ ਥੋੜਾ ਦੂਰ ਹੈ ਵਲਸਾੜ।
ਤੇ ਅੱਜ ਅਸੀਂ ਹਾਂ ਹੋਰ ਵੀ ਕਾਫੀ ਉੱਥੇ, ਹਾਂ ਕਾਫੀ ਉੱਥੇ।
ਮਹਾਲਕਸ਼ਮੀ ਮੰਦਿਰ ਹੈ ਮੁੰਬਈ ਦਾ, ਮਤਲਬ ਥੋੜੇ ਮੁੰਬਈ ਵਾਲੇ ਰਸਤੇ 'ਚ ਹੀ ਮਹਾਲਕਸ਼ਮੀ ਮੰਦਿਰ ਵੀ ਹੈ।
ਅੱਛਾ, ਤੇ ਕਾਫੀ ਚੀਜ਼ਾਂ ਨੇ ਵੈਸੇ ਉੱਥੇ ਦੇਖਣ ਨੂੰ, ਇਹ ਤੇ ਹੁਣ ਦੇਖ ਕੇ ਹੀ ਪਤਾ ਲੱਗੇਗਾ ਹਨਾ।
ਹਮ ਬਹੁਤ ਸਾਰੇ।
ਤੇ ਅੱਜ ਅਸੀਂ ਸਿਰਫ ਪੰਜੇ ਜਾਣੇ ਆ, ਮੰਮੀ ਨਹੀਂ ਆਏ, ਤਾਂ ਕਰਕੇ ਥੋੜਾ ਜਿਹਾ ਅਜੀਬ ਲੱਗਦਾ ਪਿਆ ਹੈ ਨਾ, ਵੱਡੀ ਮੰਮੀ ਨਹੀਂ ਆਏ।
ਵੱਡੇ ਮੰਮੀ ਨਹੀਂ ਆਏ।
ਇਹ ਦੇਖੋ ਬੰਕੂ ਆ, ਬੰਕੂ ਇਹ ਕੀ ਬਣਿਆ ਤੂੰ?
ਹਮ ਧੁੱਪ ਲੱਗਦੀ ਪਈ ਹੈ।
ਹਾਂ, ਤੇ ਉਹੀ ਰੋਡ ਹੈ ਸੇਮ, ਹੈ ਨਾ? ਤੇ ਇੱਧਰ ਇਹ ਡਰਾਈਵ ਕਰ ਰਹੇ ਨੇ, ਵਾਪੀ ਚ ਡਰਾਈਵ ਗੁਜਰਾਤ ਦੇ ਵਿੱਚ। ਚਲੋ, ਤੇ ਇਹ ਨੰਨੂ ਅੱਗੇ ਬੈਠਾ।
ਮੇਰਾ ਡਰਾਈਵਿੰਗ ਤੇ ਧਿਆਨ ਹੈ ਨਾ, ਮੈਂ ਤਾਂ ਨਹੀਂ ਜ਼ਿਆਦਾ ਬੋਲ ਰਿਹਾ।
ਨੰਨੂ। ਹਾਂ ਹਾਂ, ਆਪਾਂ ਇਹਨਾਂ ਨੂੰ ਨਹੀਂ ਤੰਗ ਕਰਦੇ, ਹਨਾ? ਠੀਕ ਹੈ, ਤੁਸੀਂ ਚਲਾਓ ਚਲਾਓ ਆਰਾਮ ਨਾਲ।
ਹਾਂਜੀ, ਤੇ ਹੁਣ ਅਸੀਂ ਜਾ ਰਹੇ ਹਾਂ ਖਾਨਵੇਲ। ਖਾਨਵੇਲ ਹੈਗਾ ਡੀਅਰ ਪਾਰਕ, ਤੇ ਡੀਅਰ ਪਾਰਕ ਹੈ ਇੱਥੋਂ ਮਤਲਬ ਜਿਸ ਸਾਈਡ ਜਿਹੜਾ ਵਾਪੀ ਹੈ ਉੱਥੋਂ ਹੈਗਾ ਸੀਗਾ ਇੱਕੀ ਬਾਈ ਕਿਲੋਮੀਟਰ, ਤੇ ਹੁਣ ਰਹਿ ਗਿਆ ਛੇ ਕਿਲੋਮੀਟਰ ਸਿਰਫ। ਮੈਂ ਉਹ ਲਾਇਆ ਹੋਇਆ ਸਿਗਨਲ, ਉਹ ਸੋਰੀ ਸਿਗਨਲ ਕਹਿੰਦਾ, ਮੈਪ ਲਾਇਆ ਹੋਇਆ, ਤੇ ਹੋਰ ਪੰਦਰਾਂ ਕੁ ਮਿੰਟ ਦਾ ਰਸਤਾ ਹੈਗਾ। ਤੇ ਰਸ਼ ਬਹੁਤ ਜ਼ਿਆਦਾ ਕਿਉਂਕਿ ਇੱਧਰ ਕੰਸਟਰਕਸ਼ਨ ਚੱਲ ਰਹੀ ਹੈ ਤੇ ਇੱਧਰ ਰੋਡ ਆਪਣਾ ਟੁੱਟਾ ਪਿਆ ਸਾਰਾ ਹੀ। ਖਾਨਵੇਲ ਜਾ ਰਹੇ ਹਾਂ ਅੱਜ ਨਵੀਂ ਜਗ੍ਹਾ ਤੇ। ਤੇ ਆਂਦੇ ਹੋਏ ਇੱਕ ਮੰਦਿਰ ਹੈ ਬਹੁਤ ਵੱਡਾ, ਤੇ ਉਹ ਦੇਖਣਾ ਆਪਾਂ, ਤੇ ਇੱਕ ਡੈਮ ਹੈ, ਸ਼ਾਇਦ ਉਹ ਆਪਾਂ ਦੇਖੀਏ ਨਾ ਦੇਖੀਏ ਪਤਾ ਨਹੀਂ, ਬਸ ਜਾ ਰਹੇ ਹਾਂ, ਯਾਨੀ ਕਿ ਪਹਿਲਾਂ ਵਾਪਸੀ ਤੇ ਆਂਦੇ ਦੇਖਾਂਗੇ। ਹਾਂਜੀ, ਤੇ ਹੁਣ ਜਿਹੜੇ ਰਸਤੇ ਤੋਂ ਅਸੀਂ ਜਾ ਰਹੇ ਹਾਂ ਬਹੁਤ ਜ਼ਿਆਦਾ ਖੂਬਸੂਰਤ ਰਸਤਾ ਤੇ ਉੱਚਾ ਨੀਵਾਂ ਇਲਾਕਾ ਸਾਰਾ, ਇਹ ਪਹਾੜੀ ਜਿਹਾ ਇਲਾਕਾ ਹੈ ਨਾ ਮਨਪ੍ਰੀਤ, ਸੋਹਣਾ ਇਲਾਕਾ ਬਹੁਤ ਜ਼ਿਆਦਾ, ਤੇ ਖੇਤੀਬਾੜੀ ਜੀ ਲੱਗ ਰਹੀ ਹੈ।
ਬਹੁਤ ਵਧੀਆ ਲੱਗ ਰਿਹਾ ਹੈ।
ਤੇ ਆਪਣੇ ਜਦੋਂ ਆਪਾਂ ਹਿਮਾਚਲ ਜਾਂਦੇ ਹਾਂ, ਆਪਾਂ ਨੈਣਾ ਦੇਵੀ ਵਾਲੀ ਸਾਈਡ ਜਿੱਥੇ ਪਹਾੜ ਮਤਲਬ ਸ਼ੁਰੂ ਹੁੰਦੇ ਨਾ, ਹਿਮਾਚਲ ਸ਼ੁਰੂ ਹੁੰਦਾ, ਏਦਾਂ ਦਾ ਇਲਾਕਾ ਹੁੰਦਾ ਨਾ ਪਹਿਲਾਂ, ਉੱਦਾਂ ਦਾ ਇਲਾਕਾ ਇਹ ਸਾਰਾ। ਜਿਹਦੇ ਆਪਾਂ ਪਹੁੰਚ ਚੁੱਕੇ ਆ, ਤੇ ਆ ਪਿਕਨਿਕ ਦਾ ਸਮਾਨ ਥੋੜਾ ਬਹੁਤਾ ਖਾਣ ਪੀਣ ਵਾਲਾ ਸਮਾਨ ਆ ਦੇਖੋ, ਤੇ ਆ ਕਾਰਪੇਟ ਆ, ਕਾਰਪੇਟ ਲੈ ਕੇ ਜਾਣਾ ਹੈ।
ਮਨਪ੍ਰੀਤ, ਇਹਦੇ ਵਿੱਚ ਪਾ ਬੋਲਾਂ। ਕਾਰਪੈਟ।
ਆ ਡੀਅਰ ਪਾਰਕ, ਤੇ ਆ ਹੈਗੀ Dadra and Nagar Haveli wild life sanctuary, ਤੇ ਗਵਰਨਮੈਂਟ ਦੇ ਅੰਡਰ ਹੈ ਇਹ, ਬੜੀ ਘੈਂਟ ਆ। ਆ ਦੇਖੋ ਗੇਟ ਦੇਖੋ ਕਿੰਨਾ ਜ਼ਬਰਦਸਤ ਆ ਇਹਦਾ। ਤੇ ਆ ਬੱਚੇ ਆ ਸਕੂਲ ਦੇ ਇੱਥੇ ਦੇ, ਗੁਜਰਾਤ ਦੇ ਸਕੂਲਾਂ ਦੇ ਬੱਚੇ, ਤੇ ਇਹ ਜਾ ਰਹੇ ਆ ਅੰਦਰ ਦੇਖਣ ਵਾਸਤੇ। ਬੈਠਣ ਨੂੰ ਜਗ੍ਹਾ ਬਣੀ ਹੋਈ ਹੈ ਇੱਥੇ ਬਹੁਤ ਸੋਹਣੀ।
ਸਕੂਲ ਦੇ ਬੱਚੇ ਆਏ।
ਫੜੋ। कहाँ से, कौन से स्कूल से आए हो आप लोग? हाँ जी, धानु धामसेन। अच्छा, गुजरात में ही है ना इधर? अच्छा, लोकल। अच्छा अच्छा अच्छा, छोटे बच्चे हैं अलग है, आप आप अलग है? पा, अच्छा अच्छा अच्छा, पांचवी और आठवीं। ठीक है ठीक है। तो अभी किस चीज़ की वेट कर रहे हो? बस आएगी है ना? ठीक है ठीक है। तो कितना है, कितना ये पूरा घूमने के लिए कितना टाइम लग जाएगा घूमने को पूरा? दस मिनट लगेगा। ठीक है ठीक है। अच्छा, हिंदी समझ आता है? अच्छा, क्या नाम है तुम्हारा? तनुज। अच्छा, कहाँ रहते हो? अच्छा, सब लोग एक ही जगह से हो सब लोग? ठीक है ठीक है। तो तुम्हारी जो यूनिफॉर्म है अलग है, उनकी अलग है कि गर्ल्स की अलग रहती है यूनिफॉर्म, बॉयज़ की अलग और गर्ल्स की अलग? ठीक है ठीक है ठीक है, सही है।
ਤੇ ਹੁਣ ਅਸੀਂ ਇੱਥੇ ਆਏ ਸੀਗੇ ਵੀ ਕੁਝ ਸਮਾਨ ਲੈ ਲੈਣਾ ਖਾਣ ਪੀਣ ਨੂੰ ਥੋੜਾ ਜਿਹਾ, ਵੈਸੇ ਤਾਂ ਲੈ ਕੇ ਆਏ ਸੀ ਹਨਾ, ਬਟ ਸੋਚਿਆ ਕਿ ਚਲੋ ਬੱਚਿਆਂ ਲਈ ਕੁਝ ਲੈ ਲੈਂਦੇ ਆ ਨਾ, ਸਨੈਕਸ ਵਗੈਰਾ, ਹਾਂ ਕੋਲਡ ਡਰਿੰਕ ਵਗੈਰਾ। ਬਟ ਕੁਝ ਵੀ ਕਹਿੰਦੇ ਕਿ ਅਲਾਉਡ ਨਹੀਂ ਹੈਗਾ ਸੈਂਚੁਰੀ ਪਾਰਕ ਦੇ ਅੰਦਰ ਨਾ, ਇਹ ਕੁਝ ਕਰਨ ਨਹੀਂ ਦਿੰਦੇ, ਗਵਰਨਮੈਂਟ ਦੇ ਅੰਡਰ ਹੈ ਨਾ ਸਾਰਾ ਇਹ, ਤੇ ਤਾਂ ਕਰਕੇ ਹੁਣ ਮੈਨੂੰ ਲੱਗਦਾ ਪਿੱਛੇ ਜਾਣਾ ਪੈਣਾ ਸਨੈਕਸ ਲੈਣ ਵਾਸਤੇ। ਬੱਸ ਆ ਚੁੱਕੀ ਹੈ ਤੇ ਸਾਡੀ ਵਾਰੀ ਆ ਗਈ I think. ਅੱਜ ਤੇ ਆਪਾਂ ਬੱਸ 'ਚ ਬਹਿ ਗਏ ਆ, ਮੰਮੀ ਡੈਡੀ, ਉਹ ਮੰਮੀ ਪਿੱਛੇ ਬਹਿ ਗਏ ਨੇ ਤੇ ਕਿੰਦੂ ਉਹ ਬੈਠੀ ਹੋਈ ਹੈ ਬੰਕੂ ਨੂੰ ਲੈ ਕੇ। ਬੰਕੂ ਹੈਲੋ, ਬਾਰੀ ਕਿੱਥੇ ਨੰਨੂ? ਹੈਲੋ ਚੋਨੇ, ਮਜ਼ਾ ਆ ਰਿਹਾ ਨੰਨੂ? ਹੈ ਮਜ਼ਾ ਆ ਰਿਹਾ?
ਉਹ ਤੇਰੀ।
ਹੋ ਗਈ ਸਟਾਰਟ ਬੱਸ। ਹਾਂਜੀ, ਤੇ ਸਾਡੀ ਬੱਸ ਚੱਲ ਚੁੱਕੀ ਹੈ, ਆਹ ਦੇਖੋ। ਤੇ ਹੁਣ ਆਪਾਂ ਅੰਦਰ ਜਾ ਰਹੇ ਹਾਂ। ਤੇ ਹੁਣ ਜੇ ਇੱਥੋਂ ਦਾ ਨਜ਼ਾਰਾ ਮੈਂ ਇੱਦਾਂ ਹੀ ਦੇਖਣ ਨੂੰ ਮਿਲਿਆ ਤੁਹਾਨੂੰ, ਬੱਸ ਨਾਲ ਹੀ ਦੇਖਣ ਨੂੰ ਮਿਲੇ, ਕਿਉਂਕਿ ਮੈਂ ਬੱਸ ਦੇ ਅੰਦਰੋਂ ਬਹਿ ਕੇ ਬਣਾ ਰਿਹਾ ਵੀਡੀਓ। ਬਸ ਮਾਈਕ ਮੇਰੇ ਕੋਲ ਲੱਗਾ ਹੋਇਆ। ਆਹ ਦੇਖੋ, ਬਹੁਤ ਜ਼ਿਆਦਾ ਹਿਰਨ ਨੇ। ਹਾਂ, ਲੋਕੀ ਹਿਰਨ ਦੇਖ ਦੇਖ ਕੇ ਖੁਸ਼ ਹੋ ਰਹੇ। ਵੈਸੇ ਹੈ ਤਾਂ ਵਧੀਆ ਹੀ ਹੈ, ਕਿਉਂਕਿ ਕਦੀ ਕਦੀ ਦੇਖਣ ਨੂੰ ਮਿਲਦੇ ਆ ਇਹ। ये क्या चीज़ है भैया, ये वाले, ये जो है बड़े बड़े? अच्छा, बारहसिंगा की प्रजाति है। हाँ ठीक है ठीक है ठीक है। हाँ मतलब उनके चार चार सींग है बस। ਨੀਲ ਗਾਏ।
ਕਿੱਥੇ ਨੀਲ ਗਾਏ? ਜ਼ੂਮ ਕਰੋ।
ਹਾਂ, ਇਹਦੇ ਸਿੰਗ ਮਤਲਬ ਚਾਰ ਪੰਜ ਹੀ ਨੇ।
ਐ ਲੱਗਦਾ ਜਿੱਦਾਂ ਲੱਕੜੀ ਦੇ ਹੁੰਦੇ ਨੇ।
ਹਾਂ, ਲੱਕੜੀ ਦੇ ਆ।
ਵੁੱਡ ਦੇ। ਉਹ ਨੀਲ ਗਾਏ ਵਿਖਾ ਦਿਓ।
ਹਾਂ, ਆਹ ਦੇਖੋ, ਇੱਥੇ ਤਾਂ ਬਹੁਤ ਜ਼ਿਆਦਾ ਨੇ। ਆਹ ਦੇਖੋ, ਆਹ ਦੇਖੋ, ਬਹੁਤ ਜ਼ਿਆਦਾ ਹੀ ਨੇ ਇੱਥੇ ਤਾਂ। ਆਹ ਦੇਖੋ, ਕਾਫੀ ਜ਼ਿਆਦਾ ਤਾਦਾਦ ਚ ਨੇ। ਆਹ ਦੇਖੋ, ਇਹ ਕਿੱਦਾਂ ਦੇਖਦੀ ਪਈ ਆ। ਹਾਂ, ਬਟ ਆਪਾਂ ਲੈ ਕੇ ਨਹੀਂ ਹੈ ਨਾ ਆਏ, ਪਰ ਪਾਣ ਦਿੰਦੇ ਕਿ ਨਹੀਂ ਦਿੰਦੇ, ਇਹ ਵੀ ਤਾਂ ਹੈ ਨਾ। ਹਾਂ, ਇਹ ਹੈ ਜੀ ਨੀਲ ਗਾਏ, ਇਹਨੂੰ ਕਹਿੰਦੇ ਨੀਲ ਗਾਏ। ਇਹਦੀ ਬਣਾਵਟ ਜੀ ਜਿਹੜੀ ਹੈ ਉਹ ਥੋੜੀ ਮਿਲਦੀ ਜੁਲਦੀ ਹੈ ਨਾ, ਥੋੜੀ ਅਜੀਬ ਜੀ ਹੈ।
ਅਜੀਬ ਏ ਹਨਾ।
ਦੋ ਸਿੰਗ ਹੈ ਇਹਦੇ। ये मेल है? हाँ हाँ, अच्छा वो फीमेल है, वो दूसरी साइड। हाँ अच्छा, सींग वाला मेल है। हाँ ठीक है ठीक है ठीक है ठीक है। हाँ हाँ हाँ, ਹੂੰ, ਤਿੱਖੇ ਤਿੱਖੇ ਸਿੰਗ ਹੈ ਛੋਟੇ ਛੋਟੇ ਜਿਹੇ ਇਹਦੇ। ਤੇ ਸਿੰਗਾਂ ਤੋਂ ਪਤਾ ਲੱਗ ਜਾਂਦਾ ਵੀ ਮੇਲ ਹੈ, ਤੇ ਜਿਹਦੇ ਸਿੰਗ ਨੇ ਤਾਂ ਫੀਮੇਲ। ਹਾਂਜੀ, अच्छा गिर जाते हैं इसके सींग? अच्छा, नए आते हैं हर साल।
हाँ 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 हाँ, अच्छा नए आ रहे हैं, हाँ उनके। ਸਹੀ ਸਹੀ ਸਹੀ। ਹਾਂਜੀ, ਤੇ ਹੁਣ ਆਪਾਂ ਚੱਲੇ ਆ ਲਾਇਨ ਸਫਾਰੀ ਤੇ ਇੱਥੋਂ ਹੈਗਾ ਵਾਪਸੀ ਤੇ ਘੱਟੋ ਘੱਟ ਢਾਈ ਕਿਲੋਮੀਟਰ ਦਾ ਰਸਤਾ। ਤੇ ਉੱਥੇ ਹੁਣ ਜਾ ਕੇ ਦੇਖਦੇ ਆ। ਵੈਸੇ ਮੈਂ ਪੁੱਛਿਆ ਉੱਥੇ ਬੰਦੇ ਨੂੰ, ਉਹ ਕਹਿੰਦਾ ਏਦੀ ਸੇਮ ਆ, ਬੱਸ 'ਚ ਲੈ ਕੇ ਜਾਂਦੇ ਤੇ ਤਿੰਨ ਸ਼ੇਰ ਆ ਉੱਥੇ। ਤੇ ਬਾਕੀ ਹੁਣ ਜਾ ਕੇ ਪਤਾ ਲੱਗਿਆ ਕੀ ਹੈ ਨਾ ਬੀਦੀ ਆ ਭਾ ਬੀਦੀ, ਤਿੰਨ ਸ਼ੇਰ, ਤਿੰਨ ਲਾਇਨ ਆ ਉੱਥੇ।
ਤਿੰਨ ਅੱਠ।
ਹਾਂਜੀ, ਉੱਥੇ ਅਸਲੀ ਦੇ ਸ਼ੇਰ,
ਸੱਚੀ? ਅਸਲੀ ਦਾ?
ਹਾਂ, ਉਹ ਦੇਖਣ ਜਾ ਰਹੇ ਆ ਆਪਾਂ।
ਅਸਲੀ ਦੇ?
ਯੈਸ।
ਜਿਹੜੇ ਤੁਰਦੇ ਆ?
ਹਾਂਜੀ, ਤੁਰਦੇ ਵਾਲੇ ਟਾਈਗਰ, ਉਹ ਦੇਖਣ ਚੱਲੇ ਆਪਾਂ।
ਟਾਈਗਰ।
ਠੀਕ ਹੈ, ਚੱਲੀਏ ਫਿਰ ਆਪਾਂ।
ਚਲੋ। ਸੱਚੀ ਮੁੱਚੀ ਦੇ?
ਹਾਂਜੀ ਪੁੱਤੂ, ਸੱਚੀ ਮੁੱਚੀ ਦੇ। ਤੇ ਆ ਗਏ ਆ, ਦੇਖੋ ਬਹੁਤ ਸੋਹਣਾ ਬਣਿਆ ਹੋਇਆ। ਪਤਾ ਨਹੀਂ ਹੁਣ ਟਿਕਟ ਮਿਲਦੀ ਕਿ ਨਹੀਂ ਮਿਲਦੀ, ਟਿਕਟ ਦਾ ਪਤਾ ਕਰਦੇ ਆ ਪਹਿਲਾਂ। ਅੱਜ ਤੇ ਉਹੀ ਗੱਲ ਹੋ ਗਈ ਜਿਹਦਾ ਡਰ ਸੀ,
ਟਿਕਟਾਂ ਦੇ ਨਹੀਂ ਜਾਣ ਵਾਲੇ ਅੰਦਰ।
ਦੇ ਨਹੀਂ ਨਾ ਰਿਹਾ। ਹੁਣ ਉਹ ਕਹਿੰਦਾ ਦੇ ਦਿੱਤੀਆਂ ਹੋਈਆਂ, ਕਿਉਂਕਿ ਹੁਣ ਬੈਚ ਇਕੱਠੇ ਹੋ ਗਏ ਨੇ ਨਾ, ਹੁਣ ਟਾਈਮ ਮਤਲਬ ਉਹਨਾਂ ਦੇ ਦੋ ਗੇੜੇ ਲੱਗ ਜਾਣੇ ਤੇ ਉਹਨੇ ਨੂੰ ਪੰਜ ਵੱਜ ਜਾਣੇ, ਫਿਰ ਬੰਦ, ਤਾਂ ਕਰਕੇ ਬੰਦ ਹੀ ਕਰਤਾ। ਤੇ ਹੁਣ ਉਹੀ ਗੱਲ ਹੋ ਗਈ ਆ ਵੀ ਟਿਕਟ ਕਾਊਂਟਰ ਹੀ ਬੰਦ ਹੋ ਗਿਆ। ਆਪਣੀ ਕਿਸਮਤ 'ਚ ਨਹੀਂ ਸੀਗਾ, ਮੈਨੂੰ ਲੱਗ ਹੀ ਰਿਹਾ ਸੀ ਲੇਟ ਹੋ ਗਏ ਆਪਾਂ, ਪਰ ਚਲੋ ਕੋਈ ਗੱਲ ਨਹੀਂ। ਆ ਬੱਚਿਆਂ ਦਾ ਥੋੜਾ ਜਿਹਾ ਬਣਿਆ ਹੋਇਆ ਬਸ, ਬਹੁਤ ਸੋਹਣਾ ਬਣਿਆ ਵੈਸੇ ਤਾਂ। ਆਹ ਦੇਖੋ, ਬਹੁਤ ਸੋਹਣੀ ਬਣੀ ਹੋਈ ਆ। ਇਹ ਗੁਜਰਾਤ ਆ, ਘੈਂਟ ਆ, ਡਿਵੈਲਪਮੈਂਟ ਹੋ ਰਹੀ ਬਹੁਤ ਤਗੜੀ ਲੈਵਲ ਦੀ, ਬਹੁਤ ਸੋਹਣਾ ਬਣਿਆ ਹੋਇਆ ਸਾਰਾ ਕੁਝ। ਓਏ ਤੈਨੂੰ ਕੀ ਕਰ ਰਹੀ ਹੈ?
ਚੱਲ ਆ ਜਾ।
ਹਾਂਜੀ, ਤੇ ਹੁਣ ਆਪਾਂ ਜਾ ਰਹੇ ਹਾਂ ਮਧੂਬਨ ਡੈਮ। ਹਾਂਜੀ, ਹੁਣ ਅਸੀਂ ਪਹੁੰਚ ਤਾਂ ਗਏ ਆ, ਪਰ ਪਤਾ ਨਹੀਂ ਹੁਣ ਅੱਗੇ ਜਾਣ ਦੇਣਗੇ ਕਿ ਨਹੀਂ। ਕਿਸੇ ਬੰਦੇ ਨੇ ਕਿਹਾ, ਕਹਿੰਦਾ ਤੁਹਾਨੂੰ ਜਾਣ ਨਹੀਂ ਦੇਣਾ ਅੱਗੇ ਉਹਨਾਂ ਨੇ। ਬਾਕੀ ਠੀਕ ਠੀਕ ਹੈ, ਜੇ ਦੂਰੋਂ ਵੀ ਦੇਖਣ ਨੂੰ ਕੁਝ ਮਿਲ ਗਿਆ ਤਾਂ ਠੀਕ ਹੈ, ਇੰਨੇ 'ਚ ਹੀ ਬਹੁਤ ਹੈ, ਅੱਗੇ ਜਾ ਕੇ ਕਰਨਾ ਵੀ ਕੀ ਹੈ। ਪਰ ਮਾੜਾ ਮੋਟਾ ਕੁਝ ਝਾਕਾ ਵਾਕਾ ਜਿਹਾ ਮਿਲ ਜੇ ਨਾ। ਤੇ ਰਾਹ ਬਹੁਤ ਜ਼ਿਆਦਾ ਸੋਹਣਾ ਆ, ਦੇਖੋ ਰਸਤਾ ਕਾਫੀ ਜ਼ਿਆਦਾ ਸੋਹਣਾ ਦੇਖਣ ਨੂੰ। ਇੱਥੇ ਵੀ ਉਹੀ ਗੱਲ ਹੋ ਗਈ ਜਿਹਦਾ ਡਰ ਸੀ, ਯਾਨੀ ਕਿ ਉਹਨਾਂ ਨੇ ਬੰਦ ਕਰਤਾ, ਕਹਿੰਦਾ ਡੇਢ ਸਾਲ ਹੋ ਗਿਆ ਡੈਮ ਬੰਦ ਹੀ ਹੈ ਇਹ, ਹੁਣ ਵਾਪਸ ਜਾਣਾ ਪੈਣਾ। ਚਲਿਏ ਇਹਨਾਂ ਨੂੰ ਵਾਪਸ, ਚਲੋ ਚਲੋ ਕੋਈ ਗੱਲ ਨਹੀਂ। ਹਾਂਜੀ, ਤੇ ਹੁਣ ਆਪਾਂ ਪਹੁੰਚੇ ਆ ਇੱਥੇ ਮੰਦਿਰ ਦੇਖਣ ਵਾਸਤੇ, ਸਵਾਮੀ ਨਾਰਾਇਣ ਮੰਦਿਰ। ਮੈਂ ਕਿਹਾ ਚਲੋ ਇੱਥੇ ਫਿਰ ਹੁਣ ਜ਼ਿਆਦਾ ਮੰਦਿਰ ਮਸ਼ਹੂਰ ਆ ਤੇ ਆਪਾਂ ਮੰਦਿਰ ਦੇ ਵੀ ਦਰਸ਼ਨ ਕਰ ਚੱਲੀਏ, ਹੈ ਨਾ। ਤੇ ਇਹ ਮੰਦਿਰ 'ਚ ਪਹਿਲਾਂ ਵੀ ਸ਼ਾਇਦ ਅਸੀਂ ਆ ਚੁੱਕੇ ਆ, ਪਰ ਮੈਨੂੰ ਹੁਣ ਯਾਦ ਨਹੀਂ ਹੈਗਾ ਐਗਜ਼ੈਕਟਲੀ। ਬਹੁਤ ਸੋਹਣਾ ਬਣਿਆ ਹੋਇਆ। ਹੈਲੋ, ਕਿੱਥੇ ਆਏ ਹੋ? ਕਿੱਥੇ ਆਏ ਤੁਸੀਂ?
ਨਹੀਂ ਤੇ ਹਨੇਰਾ ਪੈ ਜਾਣਾ।
ਓਏ ਹੋਏ, ਨੂੰ ਮਨਪ੍ਰੀਤ ਫੋਟੋ ਦੀ ਪਈ ਹੋਈ ਹੈ, ਫੋਟੋ ਖਿੱਚ ਲਓ ਬਸ, ਨਹੀਂ ਤੇ ਹਨੇਰਾ ਪੈ ਜਾਣਾ। ਸਮਾਨ ਫੜ ਲਓ, ਇਹ ਸਮਾਨ ਫੜ ਲਓ।
ਲੈ ਲਓ, ਮੈਂ ਤਾਂ ਖੜਾ।
ਔਰ
ਮੈਂ ਮੈਂ ਲੈਣਾ।
ਲੈ ਲਓ ਲੈ ਲਓ, ਖਾ ਲਾਂਗੇ, ਕੋਈ ਗੱਲ ਨਹੀਂ।
ਕੀ ਗੱਲ, ਫਿਰ ਰਾਤ ਨੂੰ ਨਹੀਂ ਗੱਲ ਬਣਨੀ।
ਹਾਂ, ਫਿਰ ਰੋਟੀ ਰੋਟੀ ਨਹੀਂ ਖਾ ਹੁੰਦੀ ਨਾ। ਚਲੋ ਕੋਈ ਨਹੀਂ, ਆਪਾਂ ਤਾਂ ਫਿਰ ਵੀ ਖਾ ਹੀ ਲੈਣੀ ਆ, ਕੋਈ ਗੱਲ ਨਹੀਂ। ਸੌਰੀ ਸੌਰੀ, ਚਾਬੀ ਮੇਰੇ ਕੋਲ ਆ, ਕਰੋ ਬੰਦ। ਆਹ ਦੇਖੋ ਨੰਨੂ ਦੀਆਂ ਸ਼ਰਾਰਤਾਂ ਚਾਲੂ ਹੋ ਗਈਆਂ।
ਨੰਨੂ, ਫਿਰ ਤੇਰੇ ਲੱਗ ਜਾਏਗਾ ਕੁਛ।
ਗੰਦੇ ਬੱਚੇ। ਕਾਫੀ ਜ਼ਿਆਦਾ ਖੂਬਸੂਰਤ ਇਮਾਰਤ ਬਣਾਈ ਹੋਈ ਹੈ। ਹਾਂ, ਆਏ ਸੀਗੇ I think. ਹਾਂ,
ਸਾਡੇ ਪਾਪਾ ਵੱਡੇ ਤਾਇਆ ਜੀ ਲੈ
ਹੂੰ ਲੈ ਕੇ ਆਏ ਸੀ, ਸਹੀ ਗੱਲ ਹੈ, ਤਾਇਆ ਜੀ ਲੈ ਕੇ ਆਏ ਸੀ, ਸਹੀ ਗੱਲ ਹੈ।
ਇਹ ਵੀ ਨਾ ਤਾਇਆ ਜੀ ਲੈ ਕੇ ਆਏ ਸੀ ਇਹਨੂੰ।
ਕਾਫੀ ਜ਼ਿਆਦਾ ਖੂਬਸੂਰਤ ਹੈ, ਦੇਖੋ ਕਿੰਨੀ ਸੋਹਣੀ ਕਲਾਕ੍ਰਿਤੀ ਕੀਤੀ ਹੋਈ ਹੈ। ਦੇਖੋ ਹਨੇਰਾ ਥੋੜਾ ਜਿਹਾ। ਕਿੱਥੇ ਆਇਆ ਤੂੰ? ਹੋਈ ਮੰਦਰ ਆਇਆ ਸੀ ਪਾਰਕ ਵਿੱਚ। ਪਾਰਕ ਬਹੁਤ ਸੋਹਣੀ ਬਣੀ ਹੋਈ ਆ ਯਾਰ, ਵਾਹ ਜੀ ਵਾਹ। ਬਹਿ ਜਾਓ ਬਹਿ ਜਾਓ। ਵੀ ਕਦੋਂ ਦੀ ਖੜੀ ਇੱਕ ਇਹਦੇ ਨਾਲ ਲੱਗ ਕੇ ਦਰਖਤ ਦੇ ਫੋਟੋ ਖਿਚਾਉਣ ਵਾਸਤੇ, ਫੋਟੋ ਹੀ ਨਹੀਂ ਖਿੱਚ ਰਿਹਾ। ਖਿੱਚਦਾ ਖਿੱਚਦਾ।